ਸਤਿ ਸ੍ਰੀ ਅਕਾਲ। Cook with Jasvir channel ਤੇ ਹਾਜ਼ਰ ਹੋ ਗਈ ਹਾਂ ਜੀ ਅੱਜ ਦੀ ਕੁਕਿੰਗ ਵੀਡੀਓ ਲੈ ਕੇ। ਕੱਚੀ ਹਲਦੀ ਜਿਵੇਂ ਪੁਰਾਣੇ ਸਮਿਆਂ ਵਿੱਚ ਆਪਣੇ ਬਜ਼ੁਰਗ ਖਾਇਆ ਕਰਦੇ ਸੀ, ਅਕਸਰ ਕੱਚੀ ਹਲਦੀ ਦੀ ਜਿਹੜੀ ਪੈਦਾਵਾਰ ਆ ਜਿਹੜੀ ਉਹ ਸਪੈਸ਼ਲ ਆਪਣੇ ਘਰ ਵਾਸਤੇ ਜ਼ਰੂਰ ਕਰੀ ਜਾਂਦੀ ਸੀ। ਕੱਚੀ ਹਲਦੀ ਨੂੰ ਘਰ ਵਿੱਚ ਥੋੜੇ ਹਿੱਸੇ ਵਿੱਚ ਭਾਵੇਂ ਉਗਾਇਆ ਜਾਵੇ ਤੇ ਨਾਲ ਦੀ ਨਾਲ ਜਿਵੇਂ ਆਪਾਂ ਅਦਰਕ ਜਾਂ ਹੋਰ ਕੱਚੀਆਂ ਸਬਜ਼ੀਆਂ ਦੀ ਵਰਤੋਂ ਕਰਦੇ ਹਾਂ ਤੇ ਜਿਵੇਂ ਖਾਸ ਕਰ ਜਿਵੇਂ ਪਿਆਜ਼ ਨੂੰ ਕੱਚੇ ਨੂੰ ਖਾਂਦੇ ਆ, ਉਵੇਂ ਕੱਚੀ ਹਲਦੀ ਆ ਜਿਹੜੀ ਆਪਣੇ ਘਰ ਵਾਸਤੇ ਸਪੈਸ਼ਲ ਵਰਤਿਆ ਕਰਦੇ ਸੀ। ਕੱਚੀ ਹਲਦੀ ਨੂੰ ਖਾਣ ਲਈ ਵੀ ਅਲੱਗ-ਅਲੱਗ ਢੰਗ ਵਰਤੇ ਜਾਂਦੇ ਸੀ ਤਾਂ ਕਿ ਟੇਸਟ ਆ ਜਿਹੜਾ ਉਹ ਵੀ ਅਲੱਗ-ਅਲੱਗ, ਮਤਲਬ ਅਲੱਗ-ਅਲੱਗ ਚੀਜ਼ ਦਾ ਅਲੱਗ-ਅਲੱਗ ਟੇਸਟ ਆ ਜਿਹੜਾ ਹੋ ਜਾਵੇ, ਪਰ ਕੱਚੀ ਹਲਦੀ ਆ ਜਿਹੜੀ ਸਰੀਰ ਵਿੱਚ ਜਾਵੇ। ਆਪਾਂ ਨੇ ਕੱਚੀ ਹਲਦੀ ਤੇ ਖੋਏ ਦੀ ਬਰਫੀ ਬਣਾਉਣੀ ਆ। ਮੈਂ 4 ਲੀਟਰ ਦੁੱਧ ਲੈ ਲਿਆ। 4 ਲੀਟਰ ਦੁੱਧ ਤੋਂ ਆਪਾਂ ਨੇ ਖੋਆ ਬਣਾ ਲੈਣਾ ਤੇ ਇਹਦੇ ਵਿੱਚ ਕੱਚੀ ਹਲਦੀ ਕਿਵੇਂ ਵਰਤਣੀ ਆ, ਜਿਵੇਂ ਕਾਜੂ ਕਤਲੀ ਬਣਦੀ ਹੈ ਐਵੇਂ ਹੀ ਆਪਾਂ ਨੇ ਕੱਚੀ ਹਲਦੀ ਤੇ ਖੋਏ ਦੀ ਕਤਲੀ ਬਣਾ ਲੈਣੀ ਤੇ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਸਵਾਦ ਲੱਗਦੀ ਆ। ਮੈਂ ਦੋ ਤਿੰਨ ਵਾਰੀ ਬਣਾ ਚੁੱਕੀ ਆ। ਬਿਲਕੁਲ ਵੀ ਹਲਕੀ ਹਲਕੀ ਭਿੰਨੀ ਭਿੰਨੀ ਖੁਸ਼ਬੂ ਆਉਂਦੀ ਆ, ਜਿਵੇਂ ਆਪਾਂ ਹੋਰ ਖੁਸ਼ਬੂਆਂ ਵਰਤ ਲੈਂਦੇ ਆ ਆਪਣੇ ਖਾਣਿਆਂ ਵਿੱਚ, ਇਹਦੇ ਵਿੱਚ ਤਾਂ ਕੁਝ ਹੋਰ ਵਰਤਣ ਦੀ ਲੋੜ ਵੀ ਨਹੀਂ ਪੈਂਦੀ। ਤੇ ਉੱਪਰੋਂ ਇਹ ਟੇਸਟੀ ਕਿੰਨੀ ਤੇ ਨਾਲ ਨਾਲ ਹੈਲਦੀ ਆ ਤੇ ਆਪਣੇ ਵਾਸਤੇ ਕਿੰਨੀ ਜ਼ਿਆਦਾ ਇਹ ਫਾਇਦੇਮੰਦ ਆ ਸਰੀਰ ਵਾਸਤੇ, ਇਮਿਊਨਿਟੀ ਵਧਾਉਂਦੀ ਆ, ਨਿਖਾਰ ਲਿਆਉਂਦੀ ਆ, ਸਕਿਨ ਦੀਆਂ ਪ੍ਰੋਬਲਮਸ ਆ ਜਿਹੜੀਆਂ ਖਤਮ ਕਰਦੀ ਆ, ਛਾਈਆਂ ਵਗੈਰਾ ਹੈ ਜਿਹੜੀਆਂ ਆਪਣੇ ਆਪ ਜਿਵੇਂ ਆਪਾਂ ਨੂੰ ਕੁਝ ਹੋਰ ਮੂੰਹ ਤੇ ਲਗਾਉਣ ਦੀ ਲੋੜ ਵੀ ਨਹੀਂ ਪੈਂਦੀ, ਆਪਣਾ ਨੈਚੁਰਲੀ ਆ ਜਿਹੜਾ ਨਿਖਾਰ ਆ ਜਾਂਦਾ ਹੈ। 1 ਚਮਚ ਦੇ ਕਰੀਬ ਦੇਸੀ ਘਿਓ ਲਿਆ ਆਪਾਂ ਨੇ, ਇਹਨੂੰ ਗਰੀਸ ਜਿਹਾ ਕਰ ਲੈਣਾ ਸਾਰੇ ਪਾਸੇ, ਫਿਰ ਇਹਦੇ ਨਾਲ ਨਾ ਨੀਚੇ ਨਹੀਂ ਲੱਗਦਾ ਖੋਆ। 4 ਕਿਲੋ ਦੁੱਧ ਵਿੱਚੋਂ 1 ਕਿਲੋ ਖੋਆ ਨਿਕਲ ਆਉਂਦਾ। ਜੇ ਗਾਵਾਂ ਦਾ ਹੋਵੇ, ਚਲੋ ਥੋੜਾ ਬਹੁਤਾ ਘਟ ਜਾਂਦਾ, ਫਿਰ 900 ਗ੍ਰਾਮ, 950 ਗ੍ਰਾਮ, ਚੱਲ ਐਦਾਂ ਹੋ ਜਾਂਦਾ। ਮੈਂ ਪਹਿਲਾਂ ਬਣਾਈਆਂ ਸੀ, 2 ਕਿਲੋ ਦੁੱਧ ਵਿੱਚ ਮੈਂ 15 ਕੁ ਗ੍ਰਾਮ, 10-15 ਗ੍ਰਾਮ ਪਾਈ ਸੀ। ਆਪਾਂ ਨੇ ਆ 27 ਗ੍ਰਾਮ ਲੈ ਲਈ 4 ਕਿਲੋ ਦੁੱਧ ਨਾਲ। ਆਪਾਂ ਥੋੜੇ ਐਸਟੀਮੇਟ ਨਾਲ ਵੀ ਲੈ ਸਕਦੇ ਹਾਂ। ਇੱਕ ਗੱਠੀ ਆ ਜਿਹੜੀ ਹਲਦੀ ਦੀ, ਐਦਾਂ ਲੈ ਕੇ ਆਪਾਂ ਪਾ ਸਕਦੇ ਹਾਂ। ਐਦਾਂ ਕਰਕੇ ਹਲਦੀ ਛਿੱਲ ਲੈਣੀ ਤੇ ਆਪਾਂ ਨੇ ਹਲਦੀ ਦੇ ਐਦਾਂ ਦੋ ਟੁਕੜੇ ਕਰ ਲੈਣੇ। ਆਪਾਂ ਨੇ ਕੀ ਕਰਨਾ, ਬਸ ਇਹਨੂੰ ਐਦਾਂ ਕਰਕੇ ਐਦਾਂ ਚਾਰ ਟੱਕ ਲਾ ਦੇਣੇ, ਨੀਚੇ ਤੋਂ ਤੋੜਨੀ ਨਹੀਂ।
ਐਦਾਂ ਚਾਰ ਟੱਕ ਲਾ ਤੇ। ਆਹ ਦੁੱਧ ਬਿਲਕੁਲ ਉਬਲਣ ਵਾਲਾ ਹੈ। ਹਲਦੀ ਆ ਜਿਹੜੀ ਇਹ ਦੁੱਧ ਵਿੱਚ ਪਾ ਦੇਣੀ। ਐਂਡ 'ਚ ਮੈਂ ਦਿਖਾਉਣੀ ਆ ਤੁਹਾਨੂੰ, ਜੇ ਤੁਸੀਂ ਚਾਹੋ ਤਾਂ ਕੱਢ ਵੀ ਸਕਦੇ ਆ ਇਹਨੂੰ। ਆਪਾਂ ਨੇ ਇਹਨੂੰ ਬਰੀਕ ਕੱਟ ਕੇ ਨਹੀਂ ਪਾਉਣਾ ਵਿੱਚ। ਤੇ ਆਪਾਂ ਨੇ ਖੋਆ ਕੱਢਣਾ ਸ਼ੁਰੂ ਕਰ ਦੇਣਾ, ਜਿਵੇਂ ਆਪਾਂ ਨਾਰਮਲ ਖੋਆ ਕੱਢਦੇ ਆ। ਫਿਰ ਮੈਂ ਤੁਹਾਨੂੰ ਵਿੱਚ ਵਿੱਚ ਦਿਖਾਉਂਗੀ ਵੀ ਖੋਏ ਦੀ ਕੰਡੀਸ਼ਨ ਤੇ ਹਲਦੀ ਆ ਜਿਹੜੀ ਆਪਣਾ ਰੰਗ ਕਿੰਨਾ ਛੱਡਦੀ ਆ ਤੇ ਕਿੰਨੀ ਵਧੀਆ ਇਹ ਕੱਚੀ ਹਲਦੀ ਤੇ ਖੋਏ ਦੀ ਕਤਲੀ ਬਣਦੀ ਆ। ਇਹ 300 ਗ੍ਰਾਮ ਚੀਨੀ ਲੈ ਲਈ ਮੈਂ। ਬਹੁਤ ਜ਼ਿਆਦਾ ਟੇਸਟੀ ਬਰਫੀ ਆ ਜਿਹੜੀ ਬਣਦੀ ਆ, ਇੱਕ ਵਾਰੀ ਜ਼ਰੂਰ ਬਣਾ ਕੇ ਦੇਖਿਓ। ਉਸ ਕੰਡੀਸ਼ਨ ਤੱਕ ਪਕਾਉਣਾ ਆਪਾਂ ਨੇ ਖੋਏ ਨੂੰ, ਜਦ ਤੱਕ ਇਹ ਕੜਾਹੀ ਨਾਲੋਂ ਆਪਣੇ ਆਪ ਨੂੰ ਛੱਡੇ ਨਾ, ਮਤਲਬ ਜਿਵੇਂ ਕੜਾਹ ਪ੍ਰਸ਼ਾਦ ਹੁੰਦਾ ਨਾ, ਉਦਾਂ ਘੁੰਮਦਾ। ਅਜੇ ਇਹ ਚਿਪਕ ਰਿਹਾ, ਇਹ ਬਣਿਆ ਨਹੀਂ, ਕੱਚਾ ਅਜੇ ਇਹ। ਇਹ ਤੁਸੀਂ ਕੱਢ ਸਕਦੇ ਆ ਹਲਦੀ ਦੇ ਪੀਸ, ਜੇ ਤੁਸੀਂ ਨਹੀਂ ਚਾਹੁੰਦੇ ਵਿੱਚ ਪਾਉਣਾ, ਪਰ ਮੈਂ ਨਹੀਂ ਕੱਢਣੇ, ਮੈਂ ਇਹਨਾਂ ਨੂੰ ਵਿੱਚੇ ਰੱਖਣਾ। ਆਹ ਖੋਆ ਜਿਹੜਾ ਬਿਲਕੁਲ ਬਣ ਗਿਆ, ਕੜਾਹੀ ਛੱਡ ਰਿਹਾ ਇਹ। ਹੁਣ ਆਪਾਂ ਨੇ ਨਾ ਚੀਨੀ ਪਾ ਦੇਣੀ ਇਹਦੇ ਵਿੱਚ। 1 ਕਿਲੋ ਖੋਏ ਵਿੱਚ 300 ਗ੍ਰਾਮ ਚੀਨੀ ਪਾਉਣੀ ਆਪਾਂ ਨੇ। ਅੱਗ ਬਿਲਕੁਲ ਘੱਟ ਰੱਖਣੀ ਆ ਤੇ 300 ਗ੍ਰਾਮ ਚੀਨੀ ਪਾ ਦੇਣੀ ਆਪਾਂ ਨੇ। ਚੀਨੀ ਮੇਰੇ ਕੋਲ ਬਰੀਕ ਆ। ਹੁਣ ਇਹਨੇ ਆਪਣਾ ਫੇਰ ਤੋਂ ਪਾਣੀ ਛੱਡਣਾ ਹੈ ਇੱਕ ਵਾਰੀ। ਫਿਰ ਆਪਾਂ ਨੇ ਬਰਫੀ ਜਮਾਉਣ ਵਾਸਤੇ ਇਹਨੂੰ ਕਿੰਨਾ ਕੁ ਪਕਾਉਣਾ ਹੈ, ਉਹ ਮੈਂ ਤੁਹਾਨੂੰ ਦੱਸਦੀ ਹਾਂ। ਇਹ ਦੇਖੋ, ਬਿਲਕੁਲ ਪਤਲਾ ਹੋ ਗਿਆ। ਕਿੰਨਾ ਪਿਆਰਾ ਰੰਗ ਆਇਆ ਹੈ। ਬਿਲਕੁਲ ਮਲਾਈ ਵਰਗੀ ਬਰਫੀ ਬਣਾਉਣ ਵਾਸਤੇ ਆਪਾਂ ਨੇ ਕਿੰਨਾ ਕੁ ਪਕਾਉਣਾ ਇਹਨੂੰ। ਇਹਨਾਂ ਨੇ ਬਿਲਕੁਲ ਬਰੀਕ ਬਰੀਕ ਹੋ ਜਾਣਾ ਵਿੱਚ, ਸਗੋਂ ਇਹ ਤਾਂ ਡੈਕੋਰੇਸ਼ਨ ਦਾ ਕੰਮ ਕਰਦੇ ਆ ਵਿੱਚ, ਪਰ ਆਪਾਂ ਫਿਰ ਵੀ ਪਿਸਤਾ ਉੱਪਰ ਲਗਾਵਾਂਗੇ ਇਹਦੇ। ਇਹ ਮੈਂ ਬਿਲਕੁਲ ਘੱਟ ਅੱਗ ਕਰੀ ਹੋਈ ਆ, ਤਾਂ ਕਿ ਆਪਾਂ ਉਦੋਂ ਤੱਕ ਕਰੀਏ ਇਹਨੂੰ ਜਦੋਂ ਤੱਕ ਇਹ ਆਪਾਂ ਨੂੰ ਲੱਗੇ ਵੀ ਹਾਂ, ਇਹ ਹੁਣ ਬਰਫੀ ਦੇ ਪੀਸ ਆ ਜਿਹੜੇ ਬਣ ਸਕਦੇ ਆ। ਇਹਦੇ ਵਾਸਤੇ ਮੈਂ ਥੋੜਾ ਜਿਹਾ ਇਹਦੇ ਤੇ ਲੈ ਲੂੰਗੀ। ਇਹਨੂੰ ਠੰਡਾ ਹੋਣ ਦੇਣਾ।
ਪਰ ਆਪਾਂ ਨੇ ਹੱਥ ਨਹੀਂ ਖੜਾਉਣਾ, ਇਹਨੂੰ ਚਲਾਈ ਜਾਣਾ, ਨਹੀਂ ਇਹ ਨੀਚੇ ਲੱਗ ਜੂ। ਮੈਨੂੰ ਤਕਰੀਬਨ 1.5 ਘੰਟਾ ਹੋ ਗਿਆ। ਆਪਣਾ ਬਣ ਕੇ ਤਿਆਰ ਆ, ਦੇਖੋ ਗੋਲੀ ਬਣ ਰਹੀ ਆ। ਦੇਸੀ ਘਿਓ ਲੱਗਿਆ ਹੋਇਆ ਥਾਲੀ ਤੇ ਜੰਮ ਗਿਆ। ਆਹ ਆਪਾਂ ਨੇ ਥੋੜੇ ਥੋੜੇ ਪਿਸਤਾ, ਬਸ ਕੱਲਾ ਪਿਸਤਾ ਹੀ ਪਾਉਣਾ ਮੈਂ। ਇਹਦੇ ਤੇ ਤੁਸੀਂ ਚਾਂਦੀ ਦਾ ਵਰਕ ਵੀ ਲਗਾ ਸਕਦੇ ਆ। ਤੇ ਇਹਨੂੰ ਹੁਣ ਮੈਂ ਸਾਰੀ ਰਾਤ ਵਾਸਤੇ ਰੱਖ ਦੇਣਾ। ਤਕਰੀਬਨ 10:45 ਵਜੇ ਦਾ ਟਾਈਮ ਹੋ ਗਿਆ। ਇਹ ਵੀਡੀਓਜ਼ ਆ ਜਿਹੜੀਆਂ ਤੁਸੀਂ ਦੇਖ ਰਹੇ ਆ, ਇਹ ਮੈਂ ਇੱਕ ਦਿਨ ਵਿੱਚ ਨਹੀਂ ਬਣਾ ਸਕਦੀ। ਦੇਖੋ, ਆਪਾਂ ਨੇ ਕੱਚੀ ਹਲਦੀ ਬਾਰੇ ਗੱਲ ਕਰੀ ਵੀ ਆਪਾਂ ਨੇ ਕਿਹੜੇ-ਕਿਹੜੇ ਤਰੀਕਿਆਂ ਨਾਲ ਖਾਣੀ ਆ। ਇਹ ਮੈਂ ਇੱਕ ਤਰੀਕਾ ਅੱਜ ਸ਼ੂਟ ਕੀਤਾ ਤੇ ਬਾਕੀ ਦਾ ਸਮਾਨ ਮੈਂ ਤੁਹਾਨੂੰ ਦਿਖਾ ਦਵਾਂ, ਉਦਾਂ ਹੀ ਮੈਂ ਰੱਖ ਦੇਣਾ। ਰਾਤ ਦੇ 10:45 ਗਏ ਵੱਜ, ਸਵੇਰੇ ਮੈਂ 5 ਵਜੇ ਉੱਠਣਾ ਹੈ, 5:30 ਤੋਂ ਮੇਰਾ ਕੰਮ ਫਾਰਮ 'ਚ ਸਟਾਰਟ ਹੁੰਦਾ ਹੈ। ਫਿਰ 11 ਵਜੇ ਦੇ ਕਰੀਬ ਆ ਕੇ ਮੈਂ ਫੇਰ ਘਰ ਦਾ ਕੰਮ ਕਰਕੇ ਫੇਰ ਸ਼ੂਟ ਕਰਨਾ ਹੈ। ਮਿਹਨਤ ਬਹੁਤ ਲੱਗਦੀ ਆ। ਮੈਂ ਉਮੀਦ ਕਰਦੀ ਹਾਂ ਤੁਸੀਂ ਮੇਰੀਆਂ ਇਹਨਾਂ ਵੀਡੀਓਜ਼ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਸਬਸਕ੍ਰਾਈਬ ਕਰੋਗੇ ਤੇ ਹਾਈਪ ਵੀ ਕਰੋਗੇ ਚੈਨਲ ਨੂੰ। ਅਗਲੀ ਵੀਡੀਓ ਦੀ ਸ਼ੂਟਿੰਗ ਆ ਜਿਹੜੀ, ਉਹ ਮੈਂ ਕੱਲ ਨੂੰ ਕਰੂੰਗੀ। ਆਪਾਂ ਨੇ ਕੱਲ ਨੂੰ ਚਨੇ ਦੇ ਆਟੇ ਤੋਂ ਬਣਾਉਣਾ ਹੈ ਹਲਦੀ ਪਾ ਕੇ ਲੱਡੂ। ਲਿਕੁਇਡ ਆਪਾਂ ਸਾਲ ਭਰ ਲਈ ਕਿਵੇਂ ਰੱਖ ਸਕਦੇ ਆ, ਹਲਦੀ ਵਾਲਾ, ਕੱਚੀ ਹਲਦੀ ਵਾਲਾ, ਉਹ ਤੁਸੀਂ ਦੇਖਦੇ ਰਹਿਣਾ ਹੈ। ਬਾਕੀ ਇਹ ਵੀਡੀਓ ਆਪਾਂ ਬਣਾਉਂਗੇ ਕੱਲ ਨੂੰ। ਅੱਜ ਦਿਨ ਐਤਵਾਰ, ਰਾਤ ਦੇ 10:45 ਗਏ ਵੱਜ। ਆਪਣੀ ਆਹ ਵੀਡੀਓ ਆ ਜਿਹੜੀ ਬਣ ਗਈ, ਆਪਾਂ ਕੱਲ ਪੀਸ ਕੱਟੂਗੇ। ਚਲੋ ਠੀਕ ਹੈ ਜੀ, ਕੱਲ ਨੂੰ ਫਿਰ ਵੀਡੀਓ ਕਰਦੀ ਹਾਂ ਕੰਪਲੀਟ, ਫਿਰ ਤੁਹਾਡੇ ਅੱਗੇ ਪੇਸ਼ ਕਰਦੀ ਹਾਂ। ਦੂਜੇ ਦਿਨ ਠੰਡ ਇੰਨੀ ਜ਼ਿਆਦਾ ਸੀ, -1 ਦਾ ਟੈਂਪਰੇਚਰ ਸੀ। ਬਸ ਫਿਰ ਮੈਂ ਹਲਕਾ ਹਲਕਾ, ਕਿਉਂਕਿ ਦੇਸੀ ਘਿਓ ਲੱਗਿਆ ਕਰਕੇ ਕਾਫੀ ਜੰਮ ਗਿਆ ਸੀ, ਥੋੜਾ ਥੋੜਾ ਮੈਂ ਆਲੇ ਦੁਆਲੇ ਤੇ ਕਰਿਆ ਤੇ ਥਾਲੀ ਨੂੰ ਥੋੜਾ ਹਲਕਾ ਗਰਮ ਕਰਿਆ ਤਾਂ ਕਿ ਨੀਚੇ ਤੋਂ ਆ ਜਿਹੜਾ ਦੇਸੀ ਘਿਓ ਆ ਜਿਹੜਾ ਥੋੜਾ ਹਲਕਾ ਪਿਘਲ ਜਵੇ, ਮੈਨੂੰ ਬਰਫੀ ਚੱਕਣ 'ਚ ਆਸਾਨੀ ਹੋਵੇ। ਬਹੁਤ ਜ਼ਿਆਦਾ ਠੰਡ ਸੀ। ਐਦਾਂ ਕਰਕੇ ਫਿਰ ਮੈਂ ਥੋੜਾ ਥੋੜਾ ਪੀਸ ਆ ਜਿਹੜਾ ਇੱਕ ਕਤਲੀ ਦੀ ਵਾਂਗੂ, ਕਾਜੂ ਕਤਲੀ ਵਾਂਗੂ ਕੱਟੀ ਗਈ। ਤੇ ਬਰਫੀ ਪੀਸ ਬਹੁਤ ਵਧੀਆ, ਮਤਲਬ ਜੇ ਜ਼ਿਆਦਾ ਨਾ ਗੋਲਾਈ ਦੀ ਬਜਾਏ ਆਪਾਂ ਰੈਕਟੈਂਗਲ ਸ਼ੇਪ ਜਾਂ ਸਕੁਏਅਰ ਸ਼ੇਪ ਵਿੱਚ ਕੋਈ ਭਾਂਡਾ ਲੈ ਲਈਏ ਨਾ, ਤਾਂ ਹੀ ਹਲਵਾਈਆਂ ਕੋਲ ਜਿਹੜਾ ਆਸਾਨੀ ਨਾਲ ਇਹਦਾ ਆਲਾ ਦੁਆਲਾ ਜਿਹੜਾ ਗੋਲਾਈ 'ਚ ਇਹ ਵੇਸਟੇਜ ਜ਼ਿਆਦਾ ਚਲੇ ਜਾਂਦਾ ਪੀਸ।
ਚਲੋ, ਆਪਾਂ ਨੇ ਤਿੱਖੀ ਜਿਹੀ ਆ, ਥੋੜ੍ਹੀ ਤਿੱਖੀ ਕਰਕੇ ਨਾ ਥੋੜ੍ਹਾ ਪੀਸ ਆ ਜਿਹੜਾ ਦੂਜੇ ਪਾਸੇ ਤਿੱਖਾ ਲੱਗ ਗਿਆ, ਤਾਂ ਕਰਕੇ ਸ਼ੇਪ ਆ ਜਿਹੜੀ ਉਹ ਹੋ ਜਾਂਦੀ ਆ। ਫਿਰ ਮੈਂ ਲਿਆ, ਫਿਰ ਮੈਂ ਦੂਜੀ ਤਰ੍ਹਾਂ ਜਿਹੜਾ ਆਪਣਾ ਚੌਰਸ ਇਹ ਹੁੰਦਾ ਹੈ ਅੱਗੇ ਤੋਂ, ਇਹਨੇ ਬੜੀਆਂ ਸੋਹਣੀਆਂ ਚੱਕਤੀਆਂ ਫਿਰ ਬਰਫੀਆਂ। ਤੁਸੀਂ ਦੇਖ ਸਕਦੇ ਆ, ਬਹੁਤ ਵਧੀਆ ਬਰਫੀ ਬਣੀ ਤੇ ਬੜੀ ਆਸਾਨੀ ਨਾਲ ਚੱਕੀਆਂ ਗਈਆਂ। ਬਸ ਇੱਕ ਵਾਰੀ ਸ਼ੁਰੂ ਹੋਣਾ ਚਾਹੀਦਾ, ਗੋਲਾਈ ਵਾਲੇ ਦਾ ਇਹੀ ਪ੍ਰੋਬਲਮ ਆ। ਬਹੁਤ ਵਧੀਆ ਪੀਸ ਬਣੇ, ਜਿੰਨੇ ਪੀਸ ਦੇਖਣ ਨੂੰ ਵਧੀਆ, ਓਨੀ ਉਹ ਬਰਫੀ ਆ ਜਿਹੜੀ ਇਹ ਖਾਣ ਵਿੱਚ ਵੀ ਬਹੁਤ ਜ਼ਿਆਦਾ ਟੇਸਟੀ ਤੇ ਹੈਲਦੀ ਆ। ਤੁਸੀਂ ਜ਼ਰੂਰ ਬਣਾ ਕੇ ਦੇਖਣੀ ਆ ਇਹ ਇੱਕ ਵਾਰੀ, ਔਰ ਮੈਨੂੰ ਦੱਸਿਓ ਪਹਿਲਾਂ ਤੁਸੀਂ ਕਦੇ ਬਣਾਈ ਆ, ਕਮੈਂਟਸ ਵਿੱਚ ਜ਼ਰੂਰ ਦੱਸਿਓ। ਘਰ ਵਿੱਚ ਤੁਹਾਡੇ ਬਣੀ ਆ ਪਹਿਲਾਂ ਇੱਦਾਂ ਬਰਫੀ, ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਦਿਓ ਵੱਧ ਤੋਂ ਵੱਧ, ਹਾਈਪ ਕਰ ਦਿਓ ਚੈਨਲ ਨੂੰ। ਆਪਣੀ ਕੱਚੀ ਹਲਦੀ ਤੇ ਖੋਏ ਵਾਲੀ ਬਰਫੀ ਆ ਜਿਹੜੀ ਤਿਆਰ ਹੋ ਗਈ, ਬਹੁਤ ਹੀ ਹੈਲਦੀ ਖਾਣ ਵਿੱਚ। ਉਂਝ ਵੀ ਆਪਾਂ ਕੱਚੀ ਹਲਦੀ ਨੂੰ ਕਈ ਉਬਾਲੀਆਂ ਦੇ ਕੇ ਜਦੋਂ ਤੱਕ ਪੀਲਾ ਰੰਗ ਨਹੀਂ ਹੁੰਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਹਲਦੀ ਦਾ ਰੰਗ ਹੈ ਜਿਹੜਾ ਪੂਰੀ ਤਰ੍ਹਾਂ ਛੁੱਟ ਗਿਆ। ਆਪਾਂ ਦੁੱਧ ਵਿੱਚ ਵੀ ਉਬਾਲ ਕੇ ਇਸ ਹਲਦੀ ਨੂੰ ਪੀ ਸਕਦੇ ਹਾਂ, ਪਰ ਜੇ ਆਪਾਂ ਨੇ ਮਠਿਆਈ ਬਣਾਉਣੀ ਹੋਈ ਤਾਂ ਆਪਾਂ ਐਦਾਂ ਕੱਚੀ ਹਲਦੀ ਦਾ ਵਿੱਚ ਵਰਤੋਂ ਕਰਕੇ ਐਦਾਂ ਬਰਫੀ ਆ ਜਿਹੜੀ ਤਿਆਰ ਕਰ ਸਕਦੇ ਹਾਂ। ਬਹੁਤ ਹੀ ਟੇਸਟੀ ਲੱਗਦੀ ਆ, ਭਿੰਨੀ ਭਿੰਨੀ ਖੁਸ਼ਬੂ ਆਉਂਦੀ ਹੈ ਇਹਦੀ। ਤੁਸੀਂ ਵੀ ਬਣਾ ਕੇ ਦੇਖਿਓ ਤੇ ਕਮੈਂਟਸ ਵਿੱਚ ਮੈਨੂੰ ਜ਼ਰੂਰ ਦੱਸਿਓ ਵੀ ਤੁਹਾਨੂੰ ਐਦਾਂ ਕੱਚੀ ਹਲਦੀ ਵਾਲੀ ਖੋਏ ਵਾਲੀ ਬਰਫੀ ਆ ਜਿਹੜੀ ਕਿੱਦਾਂ ਲੱਗੀ। ਤੇ ਹੋਰ ਵੀਡੀਓ 'ਚ ਮਿਲਦੇ ਆ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹਾਈਪ ਵੀ ਕਰ ਦਿਓ। Bye bye.